ਅਜੀਤ ਤੇ ਜੁਝਾਰ ਦੋਵੇਂ ਤੋਰ ਦਿੱਤੇ ਜੰਗ ਨੂੰ, ਜ਼ੋਰਾਵਰ ਫਤਿਹ ਸਿੰਘ ਲਹੂ ਦਿੱਤਾ ਕੰਧ ਨੂੰ, ਜ਼ੋਰਾਵਰ ਫਤਿਹ ਸਿੰਘ ਲਹੂ ਦਿੱਤਾ ਕੰਧ ਨੂੰ। ਕਹਿੰਦੇ ਓਏ ਜਲਾਦਾ ਗੋਡਾ ਛਿੱਲ ਦੇ ਤੂੰ ਸਾਡਾ, ਪਰ ਇੱਟ ਨੂੰ ਨਾ ਲਾਵੀਂ ਭੰਨ ਖੜ ਕੇ ਜੀ, ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਦੇਖਦੀ ਬੁਰਜ ਉੱਤੇ ਖੜ ਕੇ ਜੀ, ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਦੇਖਦੀ ਬੁਰਜ ਉੱਤੇ ਖੜ ਕੇ ਜੀ, ਹੁੰਦੀਆਂ ਸ਼ਹੀਦ ਜੋੜੀਆਂ। ਲਾੜੀ ਮੌਤ ਨੂੰ ਵਿਆਹੁਣ ਪੋਤੇ ਦਾਦੀ ਮਾਂ ਨੇ ਤੋਰ ਤੇ, ਤੇਰਾ ਪਾਣਾ ਮੀਠਾ ਲਾਗੇ ਦੋਵੇਂ ਹੱਥ ਜੋੜ ਕੇ। ਹੋ ਘੋੜੀ ਗਾਵੇ ਪੋਤਿਆਂ ਦੀ, ਬੈਠੀ ਕਾਲਜਾ ਹੱਥਾਂ ਦੇ ਵਿੱਚ ਫੜ ਕੇ ਜੀ, ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ ਕੇ ਜੀ, ਹੁੰਦੀਆਂ ਸ਼ਹੀਦ ਜੋੜੀਆਂ।